ਤੇ ਤਾਂ ਸਵੇਰੇ ਆ ਰਹੇ ਸੀ ਦਾਣਾ ਮੰਡੀ ਪੁਰਾਣੀ 'ਚ ਤੇ ਮੂੰਹ ਕ- ਸਾਫੇ ਬੰਨ੍ਹ ਕੇ, ਮੂੰਹ ਬੰਨੇ ਹੋਏ ਨੇ ਉਹਨਾਂ ਦੇ, ਕਿਰਪਾਨਾਂ ਲੈ ਕੇ ਆ ਗਏ ਤੇ ਛੇ ਹਜ਼ਾਰ ਰੁਪਈਆ ਸੀਗਾ, ਮੋਬਾਇਲ ਸੀਗਾ ਤੇ ਲੈ ਗਏ ਖੋਹ ਕੇ। ਜੇ ਨਹੀਂ ਦਿੰਦੇ ਮਾਰਦੇ ਸੀ।
ਕਿੰਨੇ ਵਜੇ ਦੀ ਘਟਨਾ ਹੈ ਤੇ ਕਿੰਨੇ ਪੈਸੇ ਖੋਏ ਗਏ ਆ ਜਿਹੜੇ?
ਸੁਬਾਹ ਪੰਜ ਵਜੇ ਜੀ।
ਕੋਈ ਪ੍ਰਸ਼ਾਸਨ ਨੂੰ ਕੋਈ ਲਿਖ- ਸ਼ਿਕਾਇਤ ਕੀਤੀ ਕਿਸੇ ਤਰ੍ਹਾਂ ਦੀ?
ਹਾਂ, ਦਿੱਤੀ, ਕੋਈ ਕਿਸੇ ਕੋਈ ਸੁਣਵਾਈ ਨਹੀਂ ਹੋਈ ਜੀ। ਇਹ ਕਹਿੰਦੇ ਜੀ ਸਾਨੂੰ ਇਨਸਾਫ ਮਿਲੇ, ਕੋਈ ਡਿਊਟੀਆਂ ਲਾਈ ਜਾਣ, ਵੀ ਇਹ ਫੜੇ ਜਾਣ। ਗਰੀਬ ਬੰਦੇ ਮਾਰੇ ਜਾਂਦੇ ਆ। ਅਸੀਂ ਸੌਦਾ ਲੈ ਕੇ ਜਾਂਦੇ ਆ, ਉਹਨਾਂ ਦੇ ਪੈਸੇ ਕਿੱਥੋਂ ਦੇਈਏ? ਜੋ ਖੋਹ ਹੀ ਲੈਣਗੇ ਸਾਥੋਂ, ਅਸੀਂ ਕਿੱਥੋਂ ਪੂਰੇ ਕਰਾਂਗੇ ਬੱ- ਬੱਚੇ ਨੂੰ?
ਲੁਟੇਰੇ ਮੂੰਹ ਬੰਨ੍ਹ ਕੇ ਆਉਂਦੇ ਆ, ਬਾਈਕ ਦੇ ਵਿੱਚ ਬਾਈਕ ਮਾਰਦੇ, ਥੱਲੇ ਸਿੱਟ ਦਿੰਦੇ ਆ। ਪਰ ਕੱਲ੍ਹ ਕੁਦਰਤੀ ਮੇਰੀ ਬਚਤ ਰਹਿ ਗਈ। ਉਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਮੈਨੂੰ ਲੁੱਟ ਲੈਣ, ਪਰ ਮੈਂ ਕਿਸੇ ਤਰੀਕੇ ਨਾਲ ਉੱਥੋਂ ਜਾ ਕੇ ਨਿਕਲ ਆਇਆ। ਮੇਰੇ ਤੋਂ ਬਾਅਦ ਦੋ ਬੰਦੇ ਪਿੱਛੇ ਉਹਨਾਂ ਨੇ ਲੁੱਟ ਲਏ।
ਕਿੰਨੇ ਵਜੇ ਦੀ ਘਟਨਾ ਹੈ ਜਾਂ ਕਿਸੇ
ਇਹ ਪੌਣੇ ਪੰਜ ਤੋਂ ਪੰਜ ਵਜੇ ਦੀ ਘਟਨਾ ਜੀ ਇਹ ਸੁਬਾਹ।
ਕਿੰਨੇ ਬੰਦੇ, ਕੋਈ ਪਤਾ ਲੱਗਾ?
ਦੋ ਬੰਦਿਆਂ ਦਾ ਗਰੁੱਪ ਇੱਕ ਹੈ ਜੀ, ਤਿੰਨਾਂ ਦਾ ਇੱਕ ਹੈ।
ਸਾਡਾ ਇਹ ਸਬਜ਼ੀ ਮੰਡੀ ਵਿੱਚ ਆੜ੍ਹਤ ਦਾ ਕੰਮ ਆ ਜੀ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਰੇਹੜੀਆਂ ਵਾਲੇ ਤੇ ਆੜ੍ਹਤੀਏ ਭਰਾ ਸਵੇਰੇ ਚਾਰ ਵਜੇ ਆਉਂਦੇ ਆ ਮੰਡੀ ਜੀ। ਇਹਨਾਂ ਨਾਲ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਘੇਰਿਆ ਜਾਂਦਾ ਜੀ। ਇਹਨਾਂ ਨਾਲ ਲੁੱਟ ਖਸੁੱਟ ਕੀਤੀ, ਇਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ। ਡੇਲੀ ਰੋਜ਼ ਦਾ ਕੰਮ ਹੋ ਚੁੱਕਿਆ ਜੀ। ਤਿੰਨ ਚਾਰ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਜਦੋਂ ਵੀ ਜਾਂਦੇ ਆ, ਸਾਨੂੰ ਇੰਨੀ ਗੱਲ ਕਹਿ ਦਿੱਤੀ ਜਾਂਦੀ ਹੈ ਜੀ, ਪੀਸੀਆਰ ਲਗਾ ਦਿੱਤੇ ਜਾਣਗੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਅਗਲੀ ਗੱਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ, ਸਾਡੇ ਆਹ ਪੰਜ ਸੱਤ ਦਿਨਾਂ ਵਿੱਚ ਇੰਨੀਆਂ ਇਹਨਾਂ ਲੁੱਟਾਂ ਹੋਈਆਂ ਕਿ ਗਰੀਬ ਬੰਦੇ ਆ ਰੇਹੜੀਆਂ ਵਾਲੇ, ਉਹਨਾਂ ਨੂੰ ਸੱਤ ਸੱਤ ਅੱਠ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਖੋਏ ਗਏ ਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਰੀ ਰੇਹੜੀ ਯੂਨੀਅਨ ਤੇ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਇਹ ਕਹਿਣਾ ਚਾਹੁੰਦੀ ਆ ਕਿ ਜੇ ਸਾਡੀ, ਅਸੀਂ ਅੱਜ ਡੀਐਸਪੀ ਪੁਲਿਸ ਪ੍ਰਸ਼ਾਸਨ ਨੂੰ ਮਿਲਾਂਗੇ, ਜੇ ਸਾਡੀ ਆ ਸੁਣਵਾਈ ਨਾ ਹੋਈ, ਜੇ ਇਸ ਮਸਲੇ ਦਾ ਹੱਲ ਨਾ ਨਿਕਲਿਆ, ਤਾਂ ਅਸੀਂ ਅਗਲੀ ਕਾਰਵਾਈ ਇਹ ਕਰਾਂਗੇ, ਸਬਜ਼ੀ ਮੰਡੀ ਬੰਦ ਕਰਾਂਗੇ ਤੇ ਅਸੀਂ ਸਿਟੀ ਦੇ ਮੂਹਰੇ ਧਰਨਾ ਦੇਵਾਂਗੇ, ਸਾਡਾ ਹੱਲ ਨਾ ਹੋਇਆ ਤਾਂ ਜੀ।
ਮੰਡੀ 'ਚ ਇੱਥੇ ਸਾਰੇ ਜਿਹੜੇ ਆੜ੍ਹਤ ਵਾਲੇ ਅਤੇ ਜਿਹੜੇ ਸਬਜ਼ੀ ਵਾਲੇ, ਰੇਹੜੀਆਂ ਵਾਲੇ ਹੈਗੇ ਨੇ, ਉਹ ਇਕੱਠੇ ਹੋਏ ਸੀਗੇ ਅਤੇ ਉਹਨਾਂ ਨੇ ਜਿਹੜੀ ਡਿਮਾਂਡ ਕੀਤੀ ਸੀ ਸਵੇਰੇ ਦੇ ਟਾਈਮ ਜਿਹੜਾ ਚਾਰ ਤੋਂ ਛੇ ਸਾਡੇ ਜਿਹੜਾ ਪੀ ਸੀ ਆਰ ਦੀ ਗਸ਼ਤ ਵਧਾਈ ਜਾਵੇ, ਅਤੇ ਉਹ ਜਿਹੜੀ ਹੈਗੀ ਹੈ ਅਸੀਂ ਪੀ ਸੀ ਆਰ ਨੂੰ ਹਦਾਇਤ ਕਰਤੀ ਹੈ ਵੀ ਦੋ ਪੀ ਸੀ ਆਰ ਪੱਕੇ ਸਵੇਰੇ ਇੱਥੇ ਮੰਡੀ 'ਚ ਰਿਹਾ ਕਰਨਗੇ ਅਤੇ ਨਾਲੇ ਜਿਹੜੇ ਚੌਂਕੀ ਦਾ ਡਿਊਟੀ ਅਫਸਰ ਹੋਇਆ ਕਰੂਗਾ, ਉਹਨੂੰ ਵੀ ਅਸੀਂ ਹਦਾਇਤ ਕੀਤੀ ਹੈ ਵੀ ਇੱਥੇ ਜਿਹੜਾ ਸਵੇਰੇ ਚਾਰ ਤੋਂ ਛੇ ਗੇੜਾ ਰੱਖੇ ਅਤੇ ਜੇ ਕੋਈ ਮਾੜੇ ਅਨਸਰ ਤੁਰੇ ਫਿਰਦੇ ਆ ਤਾਂ ਉਹਨਾਂ ਨੂੰ ਲਿਆ ਕੇ ਥਾਣੇ ਵੈਰੀਫਾਈ ਕੀਤਾ ਜਾਵੇ।